ਉਹ ਬਾਈ, ਘਰੇ ਹੀ ਆ?
ਉਹ ਲੰਘਿਆ ਵੀ ਲੰਘਿਆ।
ਹੋਰ ਸੁਣਾ ਫਿਰ, ਕੀ ਹਾਲ ਚਾਲ ਆ? ਠੀਕ ਆ?
ਹਾਂ, ਠੀਕ ਆ।
ਉਹ ਭਾਬੀ ਨਹੀਂ ਨਜ਼ਰ ਆਉਂਦੀ, ਕਿੱਧਰ ਗਏ ਨੇ ਅੱਜ?
ਉਹ ਮੁੰਡੇ ਨਾਲ ਹਸਪਤਾਲ ਗਈ ਆ।
ਉਹ ਬਾਈ, ਐਵੇਂ ਨਾ ਭਾਬੀ ਨੂੰ ਕੁੱਟਿਆ ਕਰ। ਰਾਤੀ ਕੀ ਗੱਲ ਹੋ ਗਈ ਸੀ? ਬੜਾ ਚੀਕ ਚਿੰਘਾੜਾ ਪਾਇਆ ਸੀ।
ਉਹ ਯਾਰ, ਹੋਣਾ ਕੀ ਆ, ਮੈਂ ਉਹਨੂੰ ਕਿਹਾ ਵੀ ਅੱਜ ਖੁੰਬਾਂ ਦੀ ਸਬਜ਼ੀ ਬਣਾ ਲਈ ਆ। ਜਦੋਂ ਦੋ ਪੈਗ ਜੇ ਲਾਏ, ਆ ਕੇ ਮੈਂ ਪੁੱਛਿਆ ਵੀ ਕੀ ਬਣਾਇਆ, ਉਤੋਂ ਜੀ ਮੈਨੂੰ ਬੜਾ ਬਣਾਸ ਮਾਰ ਕੇ ਕਹਿੰਦੀ ਆ, ਅੱਜ ਮੈਂ ਮਸ਼ਰੂਮਾਂ ਦੀ ਸਬਜ਼ੀ ਬਣਾਈ ਆ। ਫੇਰ ਤੈਨੂੰ ਆਪਣਾ ਪਤਾ ਹੀ ਆ, ਆਪਣਾ ਤਾਂ ਪਾਰਾ ਚੜ ਗਿਆ, ਬਣਾ ਤੇ ਫਿਰ ਮਸ਼ਰੂਮ।
ਹੋ ਬਾਈ, ਰਿਆਣਾ ਤੂੰ ਵੀ ਦੇਸੀ ਦਾ ਦੇਸੀ। ਉਹ ਮਸ਼ਰੂਮ ਅੰਗਰੇਜ਼ੀ ਚ ਖੁੰਬਾਂ ਨੂੰ ਹੀ ਕਹਿੰਦੇ ਅੱਜ ਕੱਲ।
ਤੇਰੀ ਅੱਛਾ ਜੀ। ਉਹ ਯਾਰ, ਅੰਗਰੇਜ਼ੀ ਨੇ ਵੀ ਨਾ ਪੁਆੜੇ ਪਾਏ ਪਏ ਆ। ਮੈਨੂੰ ਤਾਂ ਲੱਗਦਾ ਵੀ ਪਹਿਲਾਂ ਅੰਗਰੇਜ਼ ਕੁੱਟ ਕੇ ਕੱਢੇ ਸੀ, ਹੁਣ ਇਹਨਾਂ ਚੋਂ ਅੰਗਰੇਜ਼ੀ ਕੁੱਟ ਕੇ ਕੱਢਣੀ ਪੈਣੀ ਆ। ਆਈ ਆ ਵੱਡੀ ਮੇਮ, ਖੁੰਬਾਂ ਨੂੰ ਆਖੇ ਮਸ਼ਰੂਮ ਕਹਿੰਦੇ ਨੇ। ਓਏ, ਅੰਗਰੇਜ਼ੀ ਨੇ ਤਾਂ ਨਾ ਸਾਰੀਆਂ ਚੀਜ਼ਾਂ ਦੇ ਨਾਂ ਹੀ ਵਿਗਾੜ ਕੇ ਰੱਖਤੇ।
ਸਹੀ ਗੱਲ।